ਓਸ ਵੇਲੇ ਦੀ ਗੱਲ ਹੈ ਜੀ, ਜਦੋਂ ਸੂਬਾ ਸਰਹੰਦ ਦੀ ਕਚਹਿਰੀ ਦੇ ਵਿੱਚ ਬੱਚਿਆਂ ਦੀ ਪੇਸ਼ੀ ਆ, ਤਾਂ ਜਿੰਨੇ ਵੀ ਅਹਿਲਕਾਰ ਬੈਠੇ ਆਪੋ ਆਪਣੀਆਂ ਦਲੀਲਾਂ ਦਿੰਦੇ ਆ ਵੀ ਬੱਚਿਆਂ ਨੂੰ ਕਿਹੜੀ ਸਜ਼ਾ ਲਾਈਏ। ਕੋਈ ਕਹਿੰਦਾ ਕਿਹੜੀ ਸਜ਼ਾ ਲਾਓ। ਓਸ ਟਾਈਮ ਮੁਹੰਮਦ ਸ਼ੇਰ ਖਾਨ ਜੀ ਨਵਾਬ ਮਲੇਰਕੋਟਲਾ ਨੇ ਜਿਹੜੀ ਗੱਲ ਆਖੀ ਆ, ਮੈਂ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗਾ, ਸੁਣਿਓ ਜ਼ਰੂਰ। ਭਰੀ ਸਭਾ ਸਰਹੰਦ ਦੀ ਸੀ ਨਾਲ ਵਜ਼ੀਰਾਂ, ਬੱਚਿਆਂ ਵਾਲੇ ਕੇਸ ਦੀਆਂ ਕਰਦੇ ਤਕਰੀਰਾਂ। ਸ਼ੇਰ ਮੁਹੰਮਦ ਖਾਨ ਬੋਲਿਆ ਹੋ ਕੇ ਅੱਗੇ, ਇਸਲਾਮ ਧਰਮ ਵਿੱਚ ਬੱਚਿਆਂ ਤੇ ਕੋਈ ਸ਼ਰ੍ਹਾ ਨਾ ਲੱਗੇ। ਇਸਲਾਮ ਧਰਮ ਵਿੱਚ ਬੱਚਿਆਂ ਤੇ ਕੋਈ ਸ਼ਰ੍ਹਾ ਨਾ ਲੱਗੇ। ਬਾਪ ਦਾ ਬਦਲਾ ਬੱਚਿਆਂ ਕੋਲੋਂ ਕਿੰਜ ਲਓਗੇ? ਪੈਂਦੀਆਂ ਰਹਿਣੀਆਂ ਲਾਹਨਤਾਂ ਸਾਰੀ ਉਮਰ ਸਹੋਗੇ। ਪੈਂਦੀਆਂ ਰਹਿਣੀਆਂ ਲਾਹਨਤਾਂ ਸਾਰੀ ਉਮਰ ਸਹੋਗੇ। ਕਦੇ ਨਾ ਧੋਤੇ ਜਾਣੇ ਜਿਹੜੇ ਲੱਗਣੇ ਧੱਬੇ। ਇਸਲਾਮ ਧਰਮ ਵਿੱਚ ਬੱਚਿਆਂ ਤੇ ਕੋਈ ਸ਼ਰ੍ਹਾ ਨਾ ਲੱਗੇ। ਇਸਲਾਮ ਧਰਮ ਵਿੱਚ ਬੱਚਿਆਂ ਤੇ ਕੋਈ ਸ਼ਰ੍ਹਾ ਨਾ ਲੱਗੇ। ਬਾਲਾਂ ਤੇ ਨਾ ਜ਼ੁਲਮ ਕਰੀਂ ਸੁਣ ਖਾਨ ਵਜੀਦੇ, ਅੱਗੇ ਜਾ ਕੇ ਆਉਣਗੇ ਇਹਦੇ ਬੁਰੇ ਨਤੀਜੇ। ਅੱਗੇ ਜਾ ਕੇ ਆਉਣਗੇ ਇਹਦੇ ਬੁਰੇ ਨਤੀਜੇ। ਨਾਮ ਵੀ ਸ਼ੇਰ ਖਾਨ ਸ਼ੇਰ ਦੇ ਵਾਂਗੂੰ ਗੱਜੇ। ਇਸਲਾਮ ਧਰਮ ਵਿੱਚ ਬੱਚਿਆਂ ਤੇ ਕੋਈ ਸ਼ਰ੍ਹਾ ਨਾ ਲੱਗੇ। ਇਸਲਾਮ ਧਰਮ ਵਿੱਚ ਬੱਚਿਆਂ ਤੇ ਕੋਈ ਸ਼ਰ੍ਹਾ ਨਾ ਲੱਗੇ।
ਸੁੱਚਾ ਨੰਦ ਵਜ਼ੀਰ ਨੇ ਸੀ ਇਹ ਗੱਲ ਆਖੀ, ਸੱਪਾਂ ਦੇ ਪੁੱਤ ਬਾਦਸ਼ਾਹ ਨਾ ਬਣਦੇ ਸਾਥੀ। ਸੱਪਾਂ ਦੇ ਪੁੱਤ ਬਾਦਸ਼ਾਹ ਨਾ ਬਣਦੇ ਸਾਥੀ। ਇਹਨਾਂ ਜੰਮਦੀਆਂ ਸੂਲਾਂ ਦੇ ਜੇ ਮੂੰਹ ਨਾ ਦੱਬੇ, ਇਸਲਾਮ ਧਰਮ ਵਿੱਚ ਬੱਚਿਆਂ ਤੇ ਕੋਈ ਸ਼ਰ੍ਹਾ ਨਾ ਲੱਗੇ। ਇਸਲਾਮ ਧਰਮ ਵਿੱਚ ਬੱਚਿਆਂ ਤੇ ਕੋਈ ਸ਼ਰ੍ਹਾ ਨਾ ਲੱਗੇ। ਵਜੀਦ ਖਾਨ ਦੀ ਅਕਲ ਦੇ ਉੱਤੇ ਪਰਦਾ ਪੈ ਗਿਆ, ਬੱਚੇ ਨੀਹਾਂ ਵਿੱਚ ਚਿਣਨ ਦਾ ਹੁਕਮ ਦੇ ਗਿਆ। ਬੱਚੇ ਨੀਹਾਂ ਵਿੱਚ ਚਿਣਨ ਦਾ ਹੁਕਮ ਦੇ ਗਿਆ। ਬਦੋਵਾਲੀਆ ਬੱਚਿਆਂ ਨੇ ਜੈਕਾਰੇ ਛੱਡੇ, ਇਸਲਾਮ ਧਰਮ ਵਿੱਚ ਬੱਚਿਆਂ ਤੇ ਕੋਈ ਸ਼ਰ੍ਹਾ ਨਾ ਲੱਗੇ। ਇਸਲਾਮ ਧਰਮ ਵਿੱਚ ਬੱਚਿਆਂ ਤੇ ਕੋਈ ਸ਼ਰ੍ਹਾ ਨਾ ਲੱਗੇ। ਇਸਲਾਮ ਧਰਮ ਵਿੱਚ ਬੱਚਿਆਂ ਤੇ ਕੋਈ ਸ਼ਰ੍ਹਾ ਨਾ ਲੱਗੇ।